20,000 ਤੇ ਤੁਹਾਨੂੰ ਇਮੀਡੀਏਟ ਆ ਜਾਏਗਾ ਕਿਸਾਨਾਂ ਨੂੰ। ਗਰਦੌਰੀਆਂ ਬਾਅਦ ਚ ਹੁੰਦੀਆਂ ਨੇ, ਕਿਉਂ ਸਾਹਿਬ ਪ੍ਰਗਟ ਸਿੰਘ ਜੀ? ਤੇ 30 ਅਸੀਂ ਬਾਅਦ ਚ ਘੱਲਾਂਗੇ। ਉਹ ਅਜੇ ਤੱਕ ਇੱਕ ਆਨਾ, ਇੱਕ ਆਨਾ ਅਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ, ਕਿਸੇ ਡੰਗਰ ਦਾ ਮੁਆਵਜ਼ਾ ਨਹੀਂ ਆਇਆ, ਮੱਝਾਂ, ਗਾਵਾਂ, ਘੋੜਿਆਂ ਦਾ। ਤੁਸੀਂ ਤੇ ਬੱਕਰੀਆਂ ਤੱਕ ਕਹਿ ਦਿੱਤਾ ਸੀ।
ਤੁਸੀਂ ਸੁਣੋ ਹੁਣ, ਮੈਂ ਦੱਸ ਚੁੱਕਾ, ਮੈਂ ਸੁਣ ਲਓ ਫਿਰ ਹੁਣ। ਬਾਰ-ਬਾਰ ਕਿਉਂ, ਬਾਰ-ਬਾਰ ਜਿਹੜੀ ਗੱਲ ਦਾ ਜਵਾਬ ਤਾਂ ਦੇਣਾ ਬਣਦਾ। ਮੈਂ ਚੇਅਰ ਨੂੰ ਕਹਿ ਰਿਹਾ, ਇਹ ਤਾਂ ਮੈਨੂੰ ਕਹਿ ਰਹੇ ਨੇ। ਇਹ ਬਾਰ-ਬਾਰ ਗੋਇਲ ਸਾਹਿਬ, ਗੋਇਲ ਸਾਹਿਬ, ਮੈਂ ਇਹਨਾਂ ਨੂੰ ਕਹਿ ਰਿਹਾ ਫਿਰ।
ਸਾਡੇ ਕੋਲ 10-11 ਹਜ਼ਾਰ ਕਰੋੜ ਰੁਪਈਆ ਪਿਆ ਹੈ। ਦੱਸੋ, ਜਾਂ ਦੱਸੋ ਕਿ ਡਿਵਰਸ਼ਨ ਕਿੱਥੇ ਕੀਤੀ। ਸਾਨੂੰ ਖਦਸ਼ਾ ਉਹ ਪੈਸਾ ਤੁਸੀਂ ਕਿਤੇ ਖੱਬੇ ਸੱਜੇ ਕਰ।
ਇਹਨਾਂ ਦੇ ਦਿਮਾਗ 'ਚੋਂ ਇੱਕ ਗੱਲ ਨਹੀਂ ਨਿਕਲਦੀ ਵੀ ਆਮ ਘਰਾਂ ਦੇ ਮੁੰਡੇ ਕਿੱਥੋਂ ਆ ਗਏ ਇਹ। ਇਹਨਾਂ ਦੇ ਇਹੀ ਨਹੀਂ ਨਿਕਲਦੀ। ਕਹਿੰਦਾ ਮੰਤਰੀ, ਕਹਿੰਦਾ ਮੰਤਰੀ ਕਿਹੜੇ ਨੇ? ਹੁਣ ਮੰਤਰੀ ਤੈਨੂੰ ਪੁੱਛ ਕੇ ਬਣਾਉਣੇ ਨੇ।
ਚੜ੍ਹਦੀ ਕਲਾ, ਚੜ੍ਹਦੀ ਕਲਾ ਤੁਹਾਡੀ ਹੈ। ਪੰਜਾਬ ਤੇ ਸਾਰਾ ਡੁੱਬ ਗਿਆ, ਕਿਸੇ ਦੀ ਕੋਈ ਬਾਂਹ ਫੜਨ ਵਾਸਤੇ ਤਿਆਰ ਨਹੀਂ। ਤੁਸੀਂ ਤੇ ਚੜ੍ਹਦੀ ਕਲਾ 'ਚ ਹੀ ਹੋ ਸਾਰੇ। ਰੰਗਲਾ ਪੰਜਾਬ, ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਦੱਸਦੇ ਫਿਰਦੇ ਹੋ।
ਪੰਜਾਬ ਦੇ ਅੰਦਰ ਸਭ ਤੋਂ ਵੱਡੀ ਤਰਾਸਦੀ ਹੋਈ ਆ, ਸਭ ਤੋਂ ਵੱਧ ਇਹ ਸਦੀ ਦੇ ਭਿਆਨਕ ਹੜ੍ਹ ਆਏ ਨੇਗੇ, ਉਸ ਨੂੰ ਲੈ ਕੇ ਵੀ ਸੰਜੀਦਾ ਹੈ ਨਹੀਂ, ਉਸ ਨੂੰ ਲੈ ਕੇ ਵੀ ਸਿਆਸਤ ਕਰ ਰਹੀ ਆ। ਮੈਨੂੰ ਸਮਝ ਨਹੀਂ ਆਉਂਦਾ ਹੈਗਾ ਕਿ ਜਿਹੜੀ 15-15 ਫੁੱਟ ਸਿਲਟ ਆ ਗਈ।
ਚਲੋ, ਇੱਕ ਮਿੰਟ ਰੁਕੋ ਜੀ।
15-15।
ਰੁਕੋ, ਰੁਕੋ।
ਸਪੀਕਰ ਸਾਹਿਬ, ਪਲੀਜ਼, ਪਲੀਜ਼, ਇੱਕ ਮਿੰਟ ਮੈਨੂੰ ਗੱਲ ਕੰਪਲੀਟ ਕਿ 15-15 ਸਿਲਟ ਆ ਗਈ, ਉਹ ਕਿਸ ਕਰਕੇ ਆ ਗਈ?
ਰੁਕੋ, ਰੁਕੋ, ਰੁਕੋ।
ਉਹ ਹੜ੍ਹਾਂ ਕਰਕੇ ਆਈ ਹੈਗੀ। ਜਿਹੜਾ ਕੀ ਲੀਡਰ ਆਫ the opposition ਦੱਸਣਗੇ ਕਿ ਹਿਮਾਚਲ ਪ੍ਰਦੇਸ਼ ਦੇ ਅੰਦਰ ਮੀਂਹ ਨਹੀਂ ਪਿਆ? ਕੀ ਜੰਮੂ ਨਹੀਂ ਪਿਆ?
ਚਲੋ, ਸਮੇਂ ਦੀ ਗੱਲ ਛੱਡੋ।
ਕੀ ਉੱਤਰਾਖੰਡ ਦੇ ਅੰਦਰ ਮੀਂਹ ਨਹੀਂ ਪਿਆ? ਕਿਉਂ ਤੁਸੀਂ ਝੂਠ ਬੋਲਦੇ ਪੰਜਾਬ ਦੇ ਲੋਕਾਂ ਦੇ ਨਾਲ? ਇਹਨਾਂ ਨਾਲ ਵਾਕਆਊਟ ਕਰਨ ਦਾ ਬਹਾਨਾ ਬਣਾਉਣਾ, ਚਲੇ ਜਾਣ। ਪੰਜਾਬ ਦੇ ਲੋਕ ਦੇਖਦੇ ਨੇਗੇ ਕਿ ਹਮੇਸ਼ਾ ਹੀ ਆਪੋਜੀਸ਼ਨ ਜਿਹੜੀ ਆ ਉਹ ਨੈਗੇਟਿਵ ਭੂਮਿਕਾ ਨੈਗੇਟਿਵ ਭੂਮਿਕਾ ਪੋਜ਼ਿਟਿਵ ਭੂਮਿਕਾ ਨਿਭਾਉਣ।
ਮੈਂ ਟਾਈਮ ਦੱਸ ਰਿਹਾ ਜੀ। ਮੈਂ ਟਾਈਮ ਦੱਸ ਰਿਹਾ ਜੀ। ਠੀਕ ਹੈ।
ਅਸੀਂ ਇਹਨਾਂ ਦੀ ਹਰ ਗੱਲ ਦਾ ਜਵਾਬ ਦੇਵਾਂਗੇ। ਕੱਲੀ ਕੱਲੀ ਦੇਵਾਂਗੇ ਕਿ ਕਦੋਂ ਕਿਹਦੀ ਸਰਕਾਰ
ਮੈਂ ਟਾਈਮ ਦੱਸ ਰਿਹਾ ਜੀ। ਤੁਹਾਡਾ ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਜਾ ਰਿਹਾ, ਰਿਕਾਰਡ ਨਾ ਕੀਤਾ ਜਾਵੇ। ਚੀਮਾ ਜੀ ਬੈਠੋ ਤੁਸੀਂ, ਠੀਕ ਹੈ। ਮੰਤਰੀ ਜੀ ਤੁਸੀਂ ਬੈਠੋ, ਇੱਕ ਮਿੰਟ। ਅੱਜ 4 ਘੰਟੇ ਟੋਟਲ ਟਾਈਮ, 4 ਘੰਟੇ ਟੋਟਲ ਟਾਈਮ। ਆਮ ਆਦਮੀ ਪਾਰਟੀ ਦੇ, ਦੇਖੋ, ਇਹ ਪ੍ਰੋਪੋਰਸ਼ਨਲੀ ਮਿਲਣਾ ਸਾਰਿਆਂ ਨੂੰ, ਮੈਂਬਰ ਦੀ ਗਿਣਤੀ ਦੇ ਹਿਸਾਬ ਦੇ ਨਾਲ। ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ, 3 ਘੰਟੇ ਆਮ ਆਦਮੀ ਪਾਰਟੀ ਦੇ। ਇੰਡੀਅਨ ਨੈਸ਼ਨਲ ਕਾਂਗਰਸ 16 ਮੈਂਬਰ ਨੇ, 32 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਦੇ। ਬਸ ਠੀਕ ਹੈ, ਦਿੱਤਾ ਜੀ, ਦਿੱਤੇ ਜੀ, ਦਿੱਤੇ, ਦਿੱਤੇ, ਦਿੱਤੇ। ਸ਼੍ਰੋਮਣੀ ਅਕਾਲੀ ਦਲ 3 ਮੈਂਬਰ, 6 ਮਿੰਟ। ਭਾਰਤੀ ਜਨਤਾ ਪਾਰਟੀ 2 ਮੈਂਬਰ, 4 ਮਿੰਟ। ਬਹੁਜਨ ਸਮਾਜ ਪਾਰਟੀ 1 ਮੈਂਬਰ, 4 ਮਿੰਟ।
ਇੰਡੀਪੈਂਡੈਂਟ ਇੱਕ ਮੈਂਬਰ, 4 ਮਿੰਟ। ਜੀ ਬਾਜਵਾ ਜੀ, ਤੁਹਾਡਾ ਸਮਾਂ ਸ਼ੁਰੂ ਹੁੰਦਾ ਫਿਰ। ਚਲੋ।
ਮੈਂ ਅਗਲੀ ਗੱਲ ਕਰਨ ਲੱਗਾ।
ਜੀ।
ਤੁਹਾਡੇ ਆਪ ਦੇ ਸੁਪਰੀਮੋ ਨੇ ਇਲੈਕਸ਼ਨੋਂ ਪਹਿਲੇ ਕਿਹਾ ਸੀ, ਮੇਰੀ ਗੱਲ ਸੁਣੋ ਗੋਇਲ ਸਾਹਿਬ, ਬੈਠੋ। ਤੁਹਾਨੂੰ ਇਹ ਗੱਲ ਕਹੀ ਸੀ, ਮੈਂ 50,000 ਰੁਪਈਆ ਕਿੱਲੇ ਦਾ ਦਿਆ ਕਰਾਂਗਾ ਮੁਆਵਜ਼ਾ। 5 ਲੱਖ ਏਕੜ ਤਬਾਹ ਹੋ ਗਈ ਸਾਡੀ ਫਸਲ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਉਹ ਮਾਨ ਸਾਹਿਬ, ਤੁਸੀਂ ਤੇ ਕਹਿੰਦੇ ਸੀ ਕਿ 20,000 ਤੇ ਤੁਹਾਨੂੰ ਇਮੀਡੀਏਟ ਆ ਜਾਏਗਾ ਕਿਸਾਨਾਂ ਨੂੰ, ਗਰਦੌਰੀਆਂ ਬਾਅਦ ਚ ਹੁੰਦੀਆਂ ਨੇ, ਕਿਉਂ ਸਾਹਿਬ ਪ੍ਰਗਟ ਸਿੰਘ ਜੀ? ਤੇ 30 ਅਸੀਂ ਬਾਅਦ ਚ ਘੱਲਾਂਗੇ। ਉਹ ਅਜੇ ਤੱਕ ਇੱਕ ਆਨਾ, ਇੱਕ ਆਨਾ ਅਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ, ਕਿਸੇ ਡੰਗਰ ਦਾ ਮੁਆਵਜ਼ਾ ਨਹੀਂ ਆਇਆ, ਮੱਝਾਂ, ਗਾਵਾਂ, ਘੋੜਿਆਂ ਦਾ। ਉਹ ਤੁਸੀਂ ਤੇ ਬੱਕਰੀਆਂ ਤੱਕ ਕਹਿ ਦਿੱਤਾ ਸੀ, ਮੁਰਗੀਆਂ ਤੱਕ ਕਹਿ ਦਿੱਤਾ ਸੀ, ਮੈਂ ਝੋਨੇ ਦੇ ਕੱਦੂ ਦੇ ਦੇਵਾਂਗਾ, ਤੁਹਾਡੀ ਛੱਤ ਪਾਟੀ ਦੇ ਦੇਵਾਂਗਾ। ਉਹ ਛੱਤ ਪਾਟੀ, ਇਹ ਤੇ ਪੰਜਾਬ ਦੋ ਹਿੱਸਿਆਂ 'ਚ ਹੋ ਗਿਆ, ਤੁਸੀਂ ਛੱਤ ਪਾਟੀ ਦੀ ਗੱਲ ਕਰੀ ਜਾਂਦੇ ਹੋ। ਕੋਈ ਪੰਜਾਬ ਦੀ ਗੱਲ ਨਹੀਂ। ਹੁਣ ਬਹਾਨਾ ਅਗਲਾ, ਪ੍ਰਧਾਨ ਮੰਤਰੀ ਸਾਨੂੰ ਵਕਤ ਨਹੀਂ ਦਿੰਦਾ। ਪ੍ਰਧਾਨ ਮੰਤਰੀ ਨੂੰ ਪਤਾ ਤੁਸੀਂ ਗੰਭੀਰ ਹੀ ਹੈ ਨਹੀਂ। ਜਦੋਂ ਪ੍ਰਧਾਨ ਮੰਤਰੀ ਦੇ ਸਾਹਮਣੇ ਹੋਣ ਦਾ ਟਾਈਮ ਸੀ, ਉਦੋਂ ਹਸਪਤਾਲ ਤੁਰ ਗਏ। ਤੁਸੀਂ ਇਹ ਮੰਨਿਆ ਸੀ 20,000 ਫਾਈਨੈਂਸ ਮਿਨਿਸਟਰ ਸਾਹਿਬ ਅਸੀਂ ਪਹਿਲੇ ਘੱਲਾਂਗੇ ਗਰਦੌਰੀਆਂ, 30 ਬਾਅਦ ਚ ਘੱਲਾਂਗੇ। ਹੁਣ ਟੋਟਲ 20,000 ਨਾਲ ਮਸਤ ਹੋ ਗਏ ਹੋ ਜੀ। ਤੁਹਾਡੇ ਕੋਲ 10-11 ਹਜ਼ਾਰ ਕਰੋੜ ਰੁਪਈਆ ਪਿਆ ਹੈ। ਦੱਸੋ, ਜਾਂ ਦੱਸੋ ਕਿ ਡਿਵਰਸ਼ਨ ਕਿੱਥੇ ਕੀਤੀ। ਸਾਨੂੰ ਖਦਸ਼ਾ ਉਹ ਪੈਸਾ ਤੁਸੀਂ ਕਿਤੇ ਖੱਬੇ ਸੱਜੇ ਕਰ ਗਏ। ਇਹ ਸਾਨੂੰ ਪੈਸਾ ਦੱਸਿਆ ਜਾਏ ਕਿੱਥੇ ਤੁਹਾਡਾ। ਬਾਕੀ ਮੈਂ ਪੁੱਛਣਾ ਚਾਹੁੰਦਾ ਗੋਇਲ ਸਾਹਿਬ ਨੂੰ, ਗੋਇਲ ਸਾਹਿਬ, ਤੁਸੀਂ ਡੀਸਿਲਟਿੰਗ ਦੀ ਗੱਲ ਕਰਦੇ ਹੋ, ਤੁਸੀਂ ਇੱਕ ਚਿੱਠੀ ਪ੍ਰੋਡਿਊਸ ਕਰੋ ਇੱਥੇ ਕਿ ਤੁਸੀਂ ਸੈਂਟਰਲ ਗਵਰਨਮੈਂਟ ਨੂੰ ਕਿੱਦਣ ਉਹਨਾਂ ਕੋਲ ਇਜਾਜ਼ਤ ਮੰਗੀ ਆਈ, ਡੀਸਿਲਟਿੰਗ ਦਰਿਆਵਾਂ ਦੀ ਕਰਨਾ ਚਾਹੁੰਦੇ, ਤੁਹਾਨੂੰ ਇਜਾਜ਼ਤ ਨਹੀਂ ਮਿਲੀ। ਕਿੱਦਣ ਗਏ ਹੋ? ਕਦੀ ਆਲ ਪਾਰਟੀ ਮੀਟਿੰਗ ਕਦੀ ਸੱਦੀ ਜੇ? ਸਾਡੀ ਮਦਦ ਲੈਣ ਦੀ ਕਦੀ ਕੋਸ਼ਿਸ਼ ਕੀਤੀ? ਕਿਸੇ ਨੂੰ ਸੱਦਿਆ ਨਹੀਂ, ਕੋਈ ਤੁਹਾਡੇ 'ਚ ਗੰਭੀਰਤਾ ਨਹੀਂ। 92 ਝੂਠ ਬੋਲੀ ਜਾਂਦੇ ਹੋ ਸਾਰੇ ਲੋਕਾਂ ਨੂੰ। ਆ ਹੁਣ ਤੁਸੀਂ ਆਹ ਨਵਾਂ ਕੰਮ ਇੱਕੋ ਵੇਖੋ, ਹਰ ਕੰਮ ਮੋਦੀ ਦੇ ਹਿਸਾਬ ਨਾਲ ਚੱਲਦੇ ਨੇ। ਜਿਹੜਾ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਇਆਲੀ ਸਾਹਿਬ, ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਜਦੋਂ ਕਰੋਨਾ ਆਇਆ, ਮੋਦੀ ਸਾਹਿਬ ਨੇ ਸੋਚਿਆ ਸੌਖਾ ਤਰੀਕਾ ਹੈ ਆਰਟੀਆਈ ਚੋਂ ਬਚਣ ਦਾ, ਸਕਰੂਟਨੀ ਚੋਂ ਬਚਣ ਦਾ। ਉਹਦੇ ਚ ਕੀ ਕੀਤਾ ਕਿ ਪੀਐਮ ਕੇਅਰ ਲੈ ਆਂਦੀ, ਸੈਕਸ਼ਨ 8 ਦੇ ਅਧੀਨ ਆਰਟੀਆਈ ਤੋਂ ਬਾਹਰ ਆ ਗਏ ਕਿ ਨਾ ਦੇਣ ਵਾਲਾ ਤੁਸੀਂ ਪੁੱਛ ਸਕਦੇ ਹੋ ਕਿੰਨਾ ਪੈਸਾ ਆਇਆ ਤੇ ਜਾ ਕਿੱਥੇ ਰਿਹਾ, ਉਹ ਨਹੀਂ। ਹੁਣ ਆਹ ਨਵਾਂ ਕੰਮ ਇੱਥੇ ਰੰਗਲਾ ਪੰਜਾਬ, ਸੌਰੀ ਟੂ ਸੇ, ਉਹ ਪੰਜਾਬ ਤਾਂ ਤੁਸੀਂ ਕੰਗਲਾ ਕਰ ਦਿੱਤਾ। ਆਪ ਤੁਸੀਂ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ, ਫਿਰ ਮੋਦੀ ਨੂੰ ਫੋਲੋ ਕਰ ਰਹੇ, ਮੋਦੀ ਨੂੰ। ਹੁਣ ਚੀਫ ਮਿਨਿਸਟਰ ਰਿਲੀਫ ਫੰਡ ਹੈ, ਉਹਦੇ 'ਚ ਪੈਸੇ ਨਹੀਂ ਮੰਗ ਰਹੇ। ਇੱਕ ਆਹ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ, ਚੜ੍ਹਦੀ ਕਲਾ। ਚੜ੍ਹਦੀ ਕਲਾ ਤੁਹਾਡੀ ਹੈ, ਪੰਜਾਬ ਤਾਂ ਸਾਰਾ ਡੁੱਬ ਗਿਆ, ਕਿਸੇ ਦੀ ਕੋਈ ਬਾਂਹ ਫੜਨ ਵਾਸਤੇ ਤਿਆਰ ਨਹੀਂ। ਤੁਸੀਂ ਤੇ ਚੜ੍ਹਦੀ ਕਲਾ 'ਚ ਹੀ ਹੋ ਸਾਰੇ। ਰੰਗਲਾ ਪੰਜਾਬ, ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਦੱਸਦੇ ਫਿਰਦੇ ਹੋ। ਤੁਸੀਂ ਮੈਨੂੰ ਦੱਸੋ।
ਦੇਖੋ।
ਇੱਕ ਮਿੰਟ, ਨਹੀਂ, ਨਹੀਂ, ਬੈਠਣਾ ਨਹੀਂ ਜੀ, ਬੈਠਣਾ ਨਹੀਂ।
ਨਹੀਂ, ਨਹੀਂ, ਬੈਠੋ ਨਾ ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਸਾਰੀਆਂ ਕਰਨਾ ਚਾਹੁੰਦਾ।
ਪੰਜਾਬ ਦੇ ਪੰਜਾਬ ਦੇ ਹਜ਼ਾਰਾਂ ਘਰ।
ਸਰ, ਮੇਰੀ ਗੱਲ ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ?
ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ, ਉਹ ਸੋ that Punjab ਹਿਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ ਕਿੱਥੇ ਹੈ ਜੀ। ਇਹ ਟੋਟਲ ਲੋਕਾਂ ਨਾਲ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ। ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ, NRI ਭਰਾਵਾਂ ਨੂੰ, ਕਿਰਪਾ ਕਰਕੇ ਇਹਦੇ ਫੰਡ 'ਚ ਪੈਸਾ ਨਾ ਦਿਓ, ਸਿੱਧੇ ਪੈਸੇ।
ਸਾਰਾ ਸੱਚ ਤੋਂ ਪਰੇ ਕਿਹਾ ਗਿਆ, ਸਾਰਾ ਝੂਠ ਬੋਲਿਆ ਗਿਆ। ਮੈਂ ਇੱਕ ਮਿੰਟ ਸੁਣ ਲਓ ਹੁਣ, ਸੁਣ ਲਓ ਇੱਕ ਮਿੰਟ, ਸੁਣ ਲਓ, ਸੁਣ ਲਓ ਇੱਕ ਮਿੰਟ, ਸੁਣੋ ਇੱਕ ਮਿੰਟ, ਸੁਣੋ ਇੱਕ ਮਿੰਟ, ਹਾਂ, ਸੁਣੋ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਇਹਨਾਂ ਨੇ ਸਰ ਪਹਿਲਾਂ ਗੱਲ ਕੀਤੀ ਵੀ ਰਣਜੀਤ ਸਾਗਰ ਡੈਮ ਦੇ ਵਿੱਚੋਂ 9 ਲੱਖ ਕਿਊਸਿਕ ਪਾਣੀ ਛੱਡਤਾ। ਮੇਰੇ ਕੋਲੇ ਸਰ 7 ਕਿਹਾ ਸੀ, 5 ਕਿਹਾ ਸੀ, ਸੁਣ ਲਓ ਹੁਣ ਫਿਰ। ਆ ਮੈਂ ਦੱਸਦਾ ਹੁਣ, ਸੁਣ ਲਓ ਫਿਰ, ਤੁਹਾਡੇ ਲਵੇ 7 ਆ। ਤੁਸੀਂ ਸੁਣੋ ਹੁਣ, ਮੈਂ ਦੱਸ ਚੁੱਕਿਆ, ਮੈਂ ਸੁਣ ਲਓ ਫਿਰ ਹੁਣ। ਬਾਰ-ਬਾਰ ਕਿਉਂ, ਬਾਰ-ਬਾਰ ਜਿਹੜੀ ਗੱਲ ਦਾ ਜਵਾਬ ਤਾਂ ਦੇਣਾ ਬਣਦਾ। ਮੈਂ ਚੇਅਰ ਨੂੰ ਕਹਿ ਰਿਹਾ, ਇਹ ਤਾਂ ਮੈਨੂੰ ਕਹਿ ਰਹੇ ਨੇ। ਇਹ ਬਾਰ-ਬਾਰ ਗੋਇਲ ਸਾਹਿਬ, ਗੋਇਲ ਸਾਹਿਬ, ਮੈਂ ਇਹਨਾਂ ਨੂੰ ਕਹਿ ਰਿਹਾ ਫਿਰ। ਮਾਨਯੋਗ ਸਪੀਕਰ ਸਾਹਿਬ, ਮੈਂ ਕਹਿਣੀ ਚਾਹੁੰਦਾ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ। ਬੈਠੋ ਰਾਣਾ ਜੀ, ਤੁਸੀਂ।
ਸਪੀਕਰ ਸਾਹਿਬ, ਮੈਂ ਦੱਸਣੀ ਚਾਹੁੰਦਾ। ਆ ਰਾਣਾ ਗੁਰਜੀਤ ਜੀ ਕਹਿ ਰਹੇ ਨੇ ਲੀਡਰ ਆਫ ਆਪੋਜੀਸ਼ਨ, ਇਹਨਾਂ ਦੇ ਦਿਮਾਗ 'ਚੋਂ ਇੱਕ ਗੱਲ ਨਹੀਂ ਨਿਕਲਦੀ ਵੀ ਆਮ ਘਰਾਂ ਦੇ ਮੁੰਡੇ ਕਿੱਥੋਂ ਆ ਗਏ ਇਹ। ਇਹਨਾਂ ਦੇ ਇਹੀ ਨਹੀਂ ਨਿਕਲਦੀ। ਕਹਿੰਦਾ ਮੰਤਰੀ, ਕਹਿੰਦਾ ਮੰਤਰੀ ਕਿਹੜੇ ਨੇ? ਹੁਣ ਮੰਤਰੀ ਤੈਨੂੰ ਪੁੱਛ ਕੇ ਬਣਾਉਣੇ ਨੇ? ਹੁਣ ਮੰਤਰੀ CM ਸਾਹਿਬ ਦਾ ਪ੍ਰੈਰੋਗੇਟਿਵ ਹੈ ਸਰ। CM ਸਾਹਿਬ, CM ਸਾਹਿਬ, CM ਸਾਹਿਬ ਬਣਾਉਣਗੇ ਜਿਹਨੂੰ ਬਣਾਉਣਾ, ਸਾਡੀ ਹਾਈ ਕਮਾਂਡ ਬਣਾਊਗੀ। ਹੁਣ ਇਹਨਾਂ ਨੂੰ ਪੁੱਛ ਕੇ ਬਣਾਉਣਾ ਮੰਤਰੀ ਕਿਸੇ ਨੇ? ਇਹ ਮੰਤਰੀਆਂ ਤੇ ਇਤਰਾਜ਼ ਕਰਦੇ ਨੇ, ਅਫਸਰਾਂ ਤੇ ਇਤਰਾਜ਼ ਕਰਦੇ ਨੇ। ਕੱਲੀ ਸਾਰੀ ਕਾਨੂੰਨ ਦੀ ਕਿਤਾਬ ਇਹਨਾਂ ਕੋਲੇ ਹੋ ਗਈ, ਕੱਲੇ ਸਾਰੇ ਚਾਹੁੰਦੇ ਨੇ, ਪਰ ਤੁਹਾਡੀ ਇੱਛਾ ਨਹੀਂ ਪੂਰੀ ਹੋਣ ਵਾਲੀ ਜਿਹੜੀ ਗੱਲ ਤੇ ਤੁਸੀਂ ਤੁਰੇ ਫਿਰਦੇ ਹੋ।
ਅੱਗੇ ਤੋਂ। ਠੀਕ ਹੈ।
ਮੈਂ ਬਾਜਵਾ ਸਾਹਿਬ ਤੁਹਾਨੂੰ, ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਬਾਜਵਾ ਸਾਹਿਬ ਨੂੰ ਕਹਿਣੀ ਚਾਹੁੰਦਾ ਕਿ ਘੱਟ ਤੋਂ ਘੱਟ ਇਸ ਸਮੇਂ ਬੇਨਤੀ ਕਰਦਾ ਮੈਂ ਤੁਹਾਨੂੰ, ਇਸ ਸਮੇਂ ਰਾਜਨੀਤੀ ਨਾ ਕਰੋ। ਅੱਜ ਪੰਜਾਬ ਦੇ ਲੋਕਾਂ ਨੂੰ ਪੈਸੇ ਦੀ ਲੋੜ ਹੈ, ਪੰਜਾਬ ਦੇ ਲੋਕਾਂ ਨੂੰ ਮਦਦ ਦੀ ਲੋੜ ਹੈ। ਤੁਸੀਂ ਆਹ ਸੁਨੇਹਾ ਦੇ ਰਹੇ ਹੋ? Leader of opposition, leader of opposition ਇਹ ਕਹੇ ਕਿ ਕੋਈ ਪੈਸਾ ਦੇਣ ਦੀ ਲੋੜ ਨਹੀਂ। ਕਿੱਡੇ ਸ਼ਰਮ ਦੀ ਗੱਲ ਹੈ ਇਹ ਸਰ।
ਠੀਕ ਹੈ।
ਕਿੱਡੇ ਸ਼ਰਮ ਦੀ ਗੱਲ ਹੈ ਕਿ ਲੀਡਰ ਆਫ ਆਪੋਜੀਸ਼ਨ ਇਹ ਗੱਲ ਕਹੇ ਕਿ ਕੋਈ ਪੈਸਾ ਨਾ ਦਿਓ, ਕਿਸੇ ਦੀ ਮਦਦ ਨਾ ਕਰੋ, ਫਿਰ ਤੁਸੀਂ ਕਰਦੇ ਹੋ ਮਦਦ?